ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਉਮੀਦ ਕਰਦੇ ਹਾਂ ਬਾਈ ਸਾਰੇ ਕਿਸਾਨ ਭਰਾ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਆਪਣੀ ਚੱਲਦੀ ਚੱਲਦੀ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰਾਂ ਦੀਆਂ ਜਾਣਕਾਰੀਆਂ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲਦੀਆਂ ਰਹਿਣ। ਜੇ ਕਿਸੇ ਬਾਈ ਨੇ ਆਪਣੇ ਤੋਂ YouTube channel ਤੇ ਐਡ ਲਗਵਾਉਣੀ ਹੈ ਤਾਂ ਆਪਣਾ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਜਾਂ ਬਈ 2-4 ਮਿੰਟ ਦੀ ਇੱਕ ਵੀਡੀਓ ਬਣਾ ਕੇ ਸੈਂਡ ਕਰ ਸਕਦਾ ਤੇ ਵੀਡੀਓ ਦੀ ਐਡ ਕਰਾ ਸਕਦਾ ਹੈ ਆਪਣੇ ਕਿਸੇ ਵੀ ਸੰਦ ਦੀ। ਤੇ ਅੱਜ ਜਿਹੜੇ ਟਰੈਕਟਰ ਤੁਹਾਡੇ ਲਈ ਸੇਲ ਦੇ ਲਈ ਲੈ ਕੇ ਆਏ ਆ, ਸਾਰੇ ਟਰੈਕਟਰ ਇੱਕ ਵੀਰ ਲਵੇ ਸੇਲ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਸਵਰਾਜ 855 ਟਰੈਕਟਰ ਬਾਰੇ। ਸਵਰਾਜ 855 ਜਿਹੜਾ ਫੋਟੋਆਂ ਦੇ ਵਿੱਚ ਤੁਹਾਨੂੰ ਸ਼ੋਅ ਹੋ ਰਿਹਾ ਹੈ, ਇਹ ਟਰੈਕਟਰ ਡਬਲ ਡਿਸਟ੍ਰੀਬਿਊਟਰ ਇਹ ਟਰੈਕਟਰ ਨੂੰ ਲੱਗਿਆ ਹੋਇਆ ਹੈ। ਚਾਰੇ ਟਾਇਰ ਟਰੈਕਟਰ ਦੇ ਨਵੇਂ ਨੇ, ਪੰਜਾਬ ਨੰਬਰ ਦਾ ਟਰੈਕਟਰ ਹੈ। ਪੰਜਾਬ ਨੰਬਰ, ਫਸਟ ਪਾਰਟੀ, ਟਾਇਰ ਚਾਰੇ ਨਵੇਂ ਨੇ ਬਾਈ, ਪੱਕੇ ਟਾਇਰ ਲੱਗੇ ਹੋਏ ਨੇ, ਕੋਈ ਲਾ ਲਓ ਵੀ ਆਪਣਾ ਦੇਸੀ ਟਾਇਰ ਨਹੀਂ ਲੱਗਿਆ ਹੋਇਆ ਟਰੈਕਟਰ ਨੂੰ। ਡੈਕ ਵਗੈਰਾ ਟਰੈਕਟਰ ਦੇ ਲੱਗਿਆ ਹੋਇਆ, ਡੰਡਾ ਡਰਾਵਲ ਸਮੇਤ ਹੈ ਟਰੈਕਟਰ ਦੇ, ਛਤਰੀ ਵਗੈਰਾ, ਬੰਪਰ ਵਗੈਰਾ ਟਰੈਕਟਰ ਨੂੰ ਲੱਗਿਆ ਹੋਇਆ ਹੈ। ਕਿਤੋਂ ਟੱਚ ਨਹੀਂ ਟਰੈਕਟਰ, ਬੰਪਰ ਤੋਂ ਲੈ ਕੇ ਡਰਾਵਲ ਤੱਕ ਸਾਰਾ ਟਰੈਕਟਰ ਆਲ ਓਰੀਜਨਲ ਹੈ ਮਿੱਤਰੋ। ਹੁੱਕ ਵਗੈਰਾ ਤੋਂ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਕੁੱਲੀ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਟਰੈਕਟਰ ਚੱਲਿਆ ਹੋਇਆ, ਮਗਰਾਟ ਵਗੈਰਾ ਦੇ ਵਿੱਚ ਕਿਤੇ ਕੋਈ ਜਰਾਈ ਗਲਾਈ ਨਹੀਂ ਟਰੈਕਟਰ ਦੇ ਵਿੱਚ, ਕੋਈ ਰਿਮ ਵਗੈਰਾ ਪੇਂਟ ਨਹੀਂ, ਸਾਰਾ ਟਰੈਕਟਰ ਜਿਵੇਂ ਆਲ ਓਰੀਜਨਲ ਹੈ। ਟਰੈਕਟਰ ਦੀ ਆਪਾਂ ਜੇਕਰ ਹੁਣ ਡਿਮਾਂਡ ਦੀ ਗੱਲ ਕਰੀਏ, 5,55,000 ਰੁਪਇਆ ਟਰੈਕਟਰ ਦੀ ਡਿਮਾਂਡ ਹੈ। ਬਾਕੀ ਮੌਕੇ ਤੇ ਪੂਰਾ ਮਾਣ ਤਾਨ ਕੀਤਾ ਜਾਊਗਾ। ਸਕਰੀਨ ਤੇ ਕੰਟੈਕਟ ਨੰਬਰ ਵੀਰ ਦਾ ਚੱਲ ਜਾ ਰਿਹਾ ਹੈ। ਤੇ ਹੁਣ ਗੱਲ ਕਰਦੇ ਹਾਂ ਆਪਾਂ ਫੋਰਡ 3600 ਬਾਰੇ। ਇਹ ਟਰੈਕਟਰ ਵੀ ਪੰਜਾਬ ਨੰਬਰ ਟਰੈਕਟਰ ਹੈ, ਬਿਲਕੁਲ ਓਰੀਜਨਲ ਹੈ, ਕਿਤੋਂ ਕਿਤੋਂ ਟਰੈਕਟਰ ਦੇ ਟੱਚਿੰਗ ਹੋਈ ਹੈ ਤੇ ਸ਼ੋਅ ਵਗੈਰਾ ਬਿਲਕੁਲ ਸਾਫ਼ ਪਈ ਹੈ, ਕਿਤੇ ਗਲਿਆ ਸੜਿਆ ਨਹੀਂ ਟਰੈਕਟਰ, ਬਿਲਕੁਲ ਸਾਫ਼, ਮਗਰਾਟ ਵਗੈਰਾ ਪਏ ਨੇ, ਕਿਤੋਂ ਰਿਮ ਵਗੈਰਾ ਨਹੀਂ ਗਲਿਆ ਸੜਿਆ। ਇੰਜਣ ਗੇਅਰ ਦਾ ਬਿਲਕੁਲ ਓਕੇ ਹੈ ਟਰੈਕਟਰ। ਟਰੈਕਟਰ ਦੇ ਜੇਕਰ ਮਾਡਲ ਦੀ ਗੱਲ ਕਰੀਏ ਆਪਾਂ ਤਾਂ 1992 ਮਾਡਲ ਟਰੈਕਟਰ ਹੈ, ਫਸਟ ਓਨਰ ਦਾ। ਬਿਲਕੁਲ ਕੋਕਾ ਪੀਸ ਹੀ ਟਰੈਕਟਰ ਪਿਆ, ਰੰਗ ਪੇਂਟ ਦਾ ਕਿਤੋਂ ਕਿਤੋਂ ਟੱਚਿੰਗ ਹੋਈ ਹੈ ਟਰੈਕਟਰ ਦੇ, ਡੰਡਾ ਡਰਾਵਲ ਸਮੇਤ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ, ਛਤਰੀ ਬੰਪਰ ਟਰੈਕਟਰ ਨੂੰ ਲੱਗਿਆ ਹੋਇਆ ਹੈਗਾ। ਇਹ ਵੀ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਹੀ ਟਰੈਕਟਰ ਚੱਲਿਆ ਹੋਇਆ, ਬਿਲਕੁਲ ਸਾਫ਼ ਤੇ ਸੋਹਣਾ ਟਰੈਕਟਰ ਪਿਆ। ਜੇਕਰ ਟਰੈਕਟਰ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 1,30,000 ਰੁਪਇਆ ਵੀਰਾਂ ਨੇ ਡਿਮਾਂਡ ਰੱਖੀ ਹੈ ਤੇ ਬਾਕੀ ਮੌਕੇ ਤੇ ਵੀਰਾਂ ਵੱਲੋਂ ਮਾਣ ਤਾਨ ਜਿਹੜਾ ਫੁੱਲ ਕੀਤਾ ਜਾਊਗਾ ਭਰਾਵੋ। ਅੱਗੇ ਫੇਰ ਤੋਂ ਟਰੈਕਟਰ ਆਪਣੇ ਲਵੇ ਆ ਗਿਆ ਸਵਰਾਜ 855 ਟਰੈਕਟਰ ਟਮਾਟਰੀ, 2004 ਮਾਡਲ, ਪੰਜਾਬ ਨੰਬਰ ਦਾ ਟਰੈਕਟਰ, 75 ਪੈਸੇ ਟਾਇਰ। ਇਹ ਵੀ ਟਰੈਕਟਰ ਮਿੱਤਰੋ ਫਸਟ ਪਾਰਟੀ ਦਾ ਟਰੈਕਟਰ ਹੈ, ਬਿਲਕੁਲ ਸਾਫ਼ ਸੁਥਰਾ। ਪੈਰਦਾਨਾਂ ਤੋਂ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਪਈ ਹੈ, ਕਿਤੋਂ ਜਰਾਈ ਗਲਾਈ ਨਹੀਂ, ਕਿਤੋਂ ਟੁੱਚ ਨਹੀਂ ਲੱਗੀ ਹੋਈ ਟਰੈਕਟਰ ਦੇ ਪੈਰਦਾਨਾਂ ਤੇ, ਬਿਲਕੁਲ ਸਾਫ਼ ਪਿਆ। ਹਾਈ ਲੋ ਵਾਲਾ ਟਰੈਕਟਰ ਹੈ ਇਹ, ਸੈਂਟਰ ਗੇਅਰ ਵਾਲਾ, ਮੈਨੂਅਲ ਸਟੀਅਰਿੰਗ ਹੈ ਇਹਦਾ, ਸਾਦਾ ਸਟੀਅਰਿੰਗ ਜਿਹਨੂੰ ਆਪਾਂ ਕਹਿ ਦਿੰਦੇ ਆ। ਬੰਪਰ ਵਗੈਰਾ ਫੁੱਲ ਵਧੀਆ ਲੱਗਿਆ ਹੋਇਆ ਟਰੈਕਟਰ ਨੂੰ, ਬਾਰ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ, ਪੂਰਾ ਸੋਹਣਾ ਟਰੈਕਟਰ ਪਿਆ ਹੈਗਾ। ਪੰਜਾਬ ਨੰਬਰ, 75 ਪੈਸੇ ਟਾਇਰ, 2004 ਮਾਡਲ ਤੇ ਡਬਲ ਕਲੱਚ ਹੈ ਮਿੱਤਰੋ, 540 ਚੱਕਰ ਨੇ ਟਰੈਕਟਰ ਦੇ।
ਜੇਕਰ ਆਪਾਂ ਹੁਣ ਰੇਟ ਦਾ ਗੱਲ ਕਰੀਏ ਟਰੈਕਟਰ ਦੀ, ਰੇਟ ਹੈ ਟਰੈਕਟਰ ਦਾ 2.5 ਲੱਖ ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਇੰਜਣ ਗੇਅਰ ਦਾ ਫੁੱਲ ਵਧੀਆ ਟਰੈਕਟਰ ਮਿੱਤਰੋ, ਪੰਪ ਵਗੈਰਾ ਲਿਫਟ ਵਾਲੇ ਜਮਾਂ ਨਵੇਂ ਲੱਗੇ ਹੋਏ ਨੇ। ਬੈਟਰੀ ਪੱਖੋਂ ਕਿਸੇ ਪਾਸੋਂ ਵੀ ਟਰੈਕਟਰ ਕੋਈ ਮਾਰ ਨਹੀਂ ਖਾਂਦਾ, ਬਿਲਕੁਲ ਜੈਨੂਅਨ ਟਰੈਕਟਰ ਹੈਗਾ। ਬੰਪਰ ਤੋਂ ਲੈ ਕੇ ਡਰਾਵਲ ਤੱਕ ਸਾਰਾ ਰੰਗ ਪੇਂਟ ਜਿਹੜਾ ਟਰੈਕਟਰ ਦਾ ਓਰੀਜਨਲ ਪਿਆ ਹੈਗਾ, ਕਿਤੋਂ ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਮਾਲਕ ਭਰਾਵਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਸੋ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਦੀ ਹੋਰ ਜਾਣਕਾਰੀ ਤੇ ਟਰੈਕਟਰ ਖਰੀਦ ਸਕਦੇ ਹੋ। ਸੋ ਅੱਗੇ ਗੱਲ ਕਰਦੇ ਹਾਂ ਆਪਾਂ 6049 ਪ੍ਰੀਤ ਟਰੈਕਟਰ ਬਾਰੇ। ਬਿਲਕੁਲ ਬ੍ਰਾਂਡ ਨਿਊ ਟਰੈਕਟਰ ਹੈ ਵੀਰੋ 6049। ਜੇਕਰ ਟਾਇਰਾਂ ਦੀ ਗੱਲ ਕਰੀਏ ਟਰੈਕਟਰ ਦੇ ਦੀ ਤਾਂ ਨਾਲ ਦੇ ਟਾਇਰ ਨੇ ਹਜੇ ਤੱਕ ਟਰੈਕਟਰ ਦੇ। ਸ਼ੋਅ ਵਗੈਰਾ ਤੋਂ ਕੰਡੀਸ਼ਨ ਰਿਮਾਂ ਵਗੈਰਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਬ੍ਰਾਂਡ ਨਿਊ ਟਰੈਕਟਰ ਪਿਆ, ਬ੍ਰਾਂਡ ਨਿਊ। ਬੰਪਰ ਛਤਰੀ ਇਹਨੂੰ ਵੀ ਟਰੈਕਟਰ ਨੂੰ ਲੱਗੀ ਹੋਈ ਹੈ, ਡੰਡਾ ਡਰਾਵਲ ਸਮੇਤ ਹੈ ਟਰੈਕਟਰ ਦੇ। ਤੇ ਮਿੱਤਰੋ, ਮਾਡਲ ਦੀ ਗੱਲ ਕਰ ਲਈਏ ਹੁਣ ਆਪਾਂ, 2020 ਮਾਡਲ ਟਰੈਕਟਰ ਹੈ ਇਹ, ਬਿਲਕੁਲ ਸਾਫ ਸੁਥਰਾ, ਕਿਤੇ ਕੋਈ ਜਰਾਈ ਗਲਾਈ ਨਹੀਂ ਟਰੈਕਟਰ ਦੇ। ਖੇਤੀਬਾੜੀ ਦੇ ਕੰਮਾਂ ਦੇ ਵਿੱਚ ਥੋੜਾ ਜਿਹਾ ਟਰੈਕਟਰ ਚੱਲਿਆ ਹੋਇਆ ਇਹ, ਕਿਉਂਕਿ ਨਾਲ ਦੇ ਟਾਇਰ ਨੇ ਟਰੈਕਟਰ ਦੇ ਹਜੇ ਤੱਕ। ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਪੰਜਾਬ ਨੰਬਰ ਦਾ ਇਹ ਟਰੈਕਟਰ। ਤੁਸੀਂ ਟਰੈਕਟਰ ਦੇ ਸਰਕਾਰੀ ਨੰਬਰ ਪਲੇਟ ਲੱਗੀ ਹੋਈ ਦੇਖ ਸਕਦੇ ਹੋ ਮਿੱਤਰੋ, ਸਰਕਾਰੀ ਨੰਬਰ ਪਲੇਟਾਂ ਟਰੈਕਟਰ ਨੂੰ ਲੱਗੀਆਂ ਹੋਈਆਂ ਨੇ। 2020 ਦੇ ਮਾਰਕੇ ਨੇ ਟਰੈਕਟਰ ਦੇ, 20 ਮਾਡਲ ਹੈ ਟਰੈਕਟਰ, ਬਿਲਕੁਲ ਸਾਫ ਸੁਥਰਾ ਪਿਆ, ਪਾਵਰ ਸਟੀਅਰਿੰਗ ਹੈ ਇਹ ਟਰੈਕਟਰ ਮਿੱਤਰੋ। ਰੇਟ ਦੀ ਗੱਲ ਕਰੀਏ, 4,30,000 ਰੁਪਏ ਟਰੈਕਟਰ ਦਾ ਰੇਟ ਰੱਖਿਆ ਹੋਇਆ, 4.30 ਟਰੈਕਟਰ ਦੀ ਡਿਮਾਂਡ ਹੈ ਤੇ ਬਾਕੀ ਮੌਕੇ ਤੇ ਵੀਰਾਂ ਵੱਲੋਂ ਫੁੱਲ ਮਾਣ ਤਾਨ ਕੀਤਾ ਜਾਊਗਾ। ਆਪਣੀ ਵੀਡੀਓ ਪੂਰੀ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ ਮਿੱਤਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ। ਧੰਨਵਾਦ।